ਹਾਂਜੀ, ਗਰਮੀਆਂ ਦੀ ਰੁੱਤ ਆ ਗਈ ਹੈ। ਗਰਮੀਆਂ ਦੀ ਰੁੱਤ ਵਿੱਚ ਜਿਹੜਾ ਆਪਾਂ ਨੂੰ ਧਨੀਆ ਚਾਹੀਦਾ ਆ, ਉਹਦੀ ਕੁਛ ਖਾਸ ਦੇਖਭਾਲ ਕਰਨੀ ਪੈਂਦੀ ਆ, ਕਿਉਂਕਿ ਇਹ ਜਿਹੜੀ ਸਿਆਲ ਦੀ ਫਸਲ ਆ, ਪਰ ਫਿਰ ਵੀ ਆਪਾਂ ਥੋੜ੍ਹੀ ਜਿਹੀ ਦੇਖਭਾਲ ਕਰਕੇ ਸਾਰਾ ਸਾਲ ਧਨੀਆ ਵਰਤਣ ਦੀ ਜਗ੍ਹਾ ਹਰਾ ਧਨੀਆ ਘਰ ਦੇ ਵਿੱਚ ਪੈਦਾ ਕਰ ਸਕਦੇ ਹਾਂ, ਜੇ ਥੋੜ੍ਹੀ ਜਿਹੀ ਉਹਦੀ ਕੇਅਰ ਕਰੀਏ। ਜਿਵੇਂ ਤੁਸੀਂ ਦੇਖ ਰਹੇ ਆ, ਆਓ ਮੈਂ ਤੁਹਾਨੂੰ ਧਨੀਆ ਦੱਸਣ ਲੱਗਾ ਹਾਂ ਕਿ ਭਰ ਗਰਮੀਆਂ ਵਾਲਾ ਧਨੀਆ ਕਿਸ ਤਰ੍ਹਾਂ, ਕਿਵੇਂ ਅਤੇ ਕਿੱਦਾਂ ਦੇ ਥਾਂ 'ਤੇ ਬੀਜਣਾ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਤੇ। ਆਪਾਂ ਤੁਹਾਨੂੰ ਗਰਮੀਆਂ ਵਾਲੇ ਇਸ ਧਨੀਏ ਦੀ ਜਾਣਕਾਰੀ ਦੇਣ ਜਾ ਰਹੇ ਹਾਂ ਅਤੇ ਧਨੀਏ ਬਾਰੇ ਜਾਣਨ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਿੰਨੇ ਹਾਂ ਇੱਕ ਵਾਰ ਕਿ ਇਹ ਪਾਲਕ ਆ, ਕਿ ਇਸ ਤੋਂ ਪਹਿਲਾਂ ਆਪਾਂ ਵੀਡੀਓ ਇੱਕ ਬਣਾਈ ਸੀ ਜਿਹਦੇ ਵਿੱਚ ਆਪਾਂ ਨੇ ਪੋਟਾਸ਼ ਜਸਟਮ ਬਣਾਉਣ ਬਾਰੇ ਦੱਸਿਆ ਸੀ। ਜਿਨ੍ਹਾਂ ਪੌਦਿਆਂ ਦੇ ਉੱਤੇ ਪੋਟਾਸ਼ ਜਸਟਮ, ਜੇ ਨਹੀਂ ਵੀ ਤੁਸੀਂ ਦੇਖੀ ਉਹ ਵੀਡੀਓ ਤਾਂ ਤੁਸੀਂ ਦੇਖ ਸਕਦੇ ਆ। ਦੇਖੋ ਬੈਂਗਣ, ਪੰਜਾਂ ਦਿਨਾਂ ਦੇ ਵਿੱਚ ਬੈਂਗਣ ਇਸ ਤਰ੍ਹਾਂ ਦੇ ਹੋ ਗਏ ਆ। ਤੁਸੀਂ ਉਹ ਵੀਡੀਓ ਸਾਡੇ ਚੈਨਲ 'ਤੇ ਦੇਖ ਸਕਦੇ ਆ। ਪੋਟਾਸ਼ ਜਸਟਮ ਮੈਂ ਤਿਆਰ ਕਰਕੇ ਇਹਨਾਂ ਪੌਦਿਆਂ ਦੇ ਮੁੱਢ 'ਤੇ ਰੱਖਿਆ ਸੀ, ਜਿਹੜਾ ਕਿ ਗਾਜਰ ਘਾਹ ਤੋਂ ਬਣਾਇਆ ਜਾਂਦਾ। ਅਤੇ ਬੈਂਗਣ ਦੇਖੋ ਕਿਸ ਤਰ੍ਹਾਂ ਦੇ ਹੋਏ ਆ, ਅਤੇ ਇਹਨਾਂ ਨੂੰ ਫੁੱਲ ਵੀ ਦੇਖੋ, ਚਾਰ ਚਾਰ ਪੰਜ ਪੰਜ ਫੁੱਲ ਲੱਗੇ ਹੋਏ ਆ। ਅਤੇ ਧਨੀਏ ਬਾਰੇ ਆਪਾਂ ਜਿਹੜੀ ਹੁਣ ਗੱਲ ਕਰਨ ਲੱਗੇ ਹਾਂ, ਜਿਹੜਾ ਇਸ ਟਾਈਮ ਦਾ ਭਰ ਗਰਮੀਆਂ ਵਾਲਾ ਧਨੀਆ ਆ, ਉਹ ਆਪਾਂ ਨੂੰ ਥੋੜ੍ਹਾ ਜਿਹਾ ਥੈਂਹ ਦੀ ਚੋਣ ਕਰਦੇ ਸਮੇਂ ਇਹ ਦੇਖਣਾ ਪੈਣਾ ਹੈ ਕਿ ਸਾਡੇ ਕੋਲ ਵੈਸੇ ਤਾਂ ਇੱਧਰ ਸਾਰਾ ਥੈਂਹ ਹੈਗਾ ਆ ਅਤੇ ਸਿੱਧੀ ਜ਼ਿਆਦਾ ਕੜਾਕੇ ਦੀ ਗਰਮੀ ਨਾ ਪੈਂਦੀ ਹੋਵੇ। ਇਸ ਕਰਕੇ ਆਪਾਂ ਇਹ ਦਰਖਤ ਆ, ਥੋੜ੍ਹਾ ਜਿਹਾ ਇਹਨਾਂ ਦਾ ਛੌਰਾ ਲਵਾਂਗੇ, ਜਿੱਥੇ ਕਿ ਕੁਝ ਪਰਸੈਂਟ ਛਾਂ, ਬਹੁਤੀ ਜ਼ਿਆਦਾ ਨਹੀਂ ਪਰ ਛਾਂ ਰਹੇਗੀ, ਜ਼ਿਆਦਾ ਗਰਮੀ ਨਹੀਂ ਪਊਗੀ। ਇੱਥੇ ਆਪਾਂ ਜਿਵੇਂ ਕਰੀਦਾ ਹੀ ਆ, ਜਿਵੇਂ ਤੁਹਾਨੂੰ ਦੱਸੀਦਾ ਹੀ ਆ, ਇਹ ਖੇਤ 'ਚੋਂ ਮਿੱਟੀ ਲਿਆਂਦੀ ਆ ਔਰ ਇਹ ਮਿੱਟੀ ਇੱਥੇ ਵਿਛਾ ਦੇਣੀ। ਅਤੇ ਦੂਜੀ ਚੀਜ਼ ਆਪਾਂ ਨੇ ਇਹ ਦੇਸੀ ਢੇਰ, ਇਸ ਤਰ੍ਹਾਂ ਦਾ ਢੇਰ ਹੋਣਾ ਚਾਹੀਦਾ ਦੇਸੀ ਗੋਬਰ ਦਾ। ਆਹ ਦੇਖੋ, ਇਹ ਸਿੱਟ ਦੇਣਾ ਇੱਥੇ। ਇਹ ਦੋਵਾਂ ਨੂੰ ਰਲਾ ਕੇ ਪਹਿਲਾਂ ਆਪਾਂ ਰਲਾਉਣ ਲੱਗੇ। ਇਹ ਢੇਰ ਆ ਗੋਬਰ ਦਾ। ਲਓ, ਤੇ ਹੁਣ ਇਹ ਆਪਾਂ ਨੇ ਤਿਆਰ ਕਰ ਲਈ ਆ। ਸਭ ਤੋਂ ਪਹਿਲਾਂ ਹੁਣ ਆਪਾਂ ਇੱਥੇ ਪਾਣੀ ਛੱਡਣਾ, ਤੇ ਪਾਣੀ ਆਪਣਾ ਭਰ ਚੱਲਾ ਹੈ ਤੇ ਧਨੀਆ ਆਪਾਂ ਪਾਣੀ ਵਿੱਚੋਂ ਕੱਢ ਲਿਆ ਆ। ਇਹ ਦੇਖੋ, ਇਹਨੂੰ ਦੋ ਤਿੰਨ ਘੰਟੇ ਵਾਸਤੇ ਭੇਂ ਕੇ ਰੱਖੀਦਾ ਆ, ਬਹੁਤਾ ਚਿਰ ਲੋੜ ਨਹੀਂ ਹੈਗੀ, ਕਿਉਂਕਿ ਇੱਥੇ ਵੀ ਆਪਾਂ ਨੇ ਇਹਨੂੰ ਜਿਹੜਾ ਇਹ ਸਾਡੀ ਤਕਨੀਕ ਆ ਪਾਣੀ ਦੇ ਵਿੱਚ ਹੀ ਸਿੱਟਣਾ ਆ। ਬਸ ਇਹ ਧਿਆਨ ਰੱਖਣਾ ਆ ਕਿ ਸਿੱਧੀ ਡਾਇਰੈਕਟ ਧੁੱਪ ਨਾ ਪੈਂਦੀ ਹੋਵੇ, ਕਿਉਂਕਿ ਇਹ ਜੁਲਾਈ, ਜੂਨ, ਜੁਲਾਈ, ਅਗਸਤ ਇਹ ਮਹੀਨੇ ਸਭ ਤੋਂ ਵੱਧ ਧੁੱਪ ਦੇ ਆ, ਇਹਨਾਂ ਵਿੱਚ ਅਸੀਂ ਇਹਦਾ ਧਨੀਆ ਪ੍ਰਾਪਤ ਕਰਨਾ। ਹੁਣ ਆਪਾਂ ਇਸੇ ਤਰ੍ਹਾਂ ਇਹ ਜਿਹੜਾ ਬੀਜ ਆ ਸਿੰਪਲ ਇਸੇ ਤਰ੍ਹਾਂ ਇਹਦਾ ਇਹਦੇ ਵਿੱਚ ਛੱਟਾ ਦੇ ਦੇਣਾ। ਤੇ ਹੁਣ ਜੋ ਸਾਡਾ ਆਖਰੀ ਸਟੈਪ ਹੁੰਦਾ ਹੈ, ਇਹ ਸਵਾਹ ਆ, ਇਹਨੂੰ ਉੱਪਰ ਦੀ ਦੇਖੋ ਇਸ ਤਰ੍ਹਾਂ ਸਵਾਹ ਨਾਲ ਢੱਕ ਦੇਣਾ। ਇਹ ਬਹੁਤ ਜ਼ਰੂਰੀ ਆ ਅੱਜ ਕੱਲ੍ਹ ਦੇ ਧਨੀਏ ਵਾਸਤੇ। ਸਵਾਹ ਸੈਲਰ ਵਗੈਰਾ ਤੋਂ ਵੀ ਮਿਲ ਜਾਂਦੀ ਆ। ਔਰ ਇਹ ਮੈਂ ਆਪਣੇ ਬਣੇ ਬਣਾਏ ਕੋਈ ਫਾਰਮੂਲੇ ਨਹੀਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਕਿਸੇ ਬਜ਼ੁਰਗ ਦੇ ਕੋਲੋਂ ਲਈਆਂ ਹੋਈਆਂ ਗੱਲਾਂ ਆ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਇਸ ਤੋਂ ਪਹਿਲਾਂ ਵੀ ਉਹ ਬੈਂਗਣਾਂ ਵਾਲੀ ਵੀ ਜੋ ਮੈਂ ਪੋਟਾਸ਼ ਜਸਟਮ ਬਾਰੇ ਦੱਸੀ ਸੀ, ਜਿਹਨੇ ਨਹੀਂ ਵੀ ਦੇਖੀ ਵੀਡੀਓ ਕਿਸੇ ਵੀ ਪੌਦੇ 'ਤੇ ਕਰਕੇ ਅਜਮਾ ਕੇ ਦੇਖ ਲੈਣ। ਹੋਰ ਸਾਡੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਦੱਸਣਾ, ਕਿਉਂਕਿ ਅਸੀਂ ਹਰੇਕ ਵੀਡੀਓ ਦਾ ਰਿਜ਼ਲਟ ਅਕਸਰ ਦਿਖਾਉਂਦੇ ਹੀ ਰਹੀਦਾ। ਇਹਦਾ ਵੀ ਤੁਹਾਨੂੰ ਰਿਜ਼ਲਟ ਦੇਖਣ ਨੂੰ ਜਲਦੀ ਮਿਲੂਗਾ। ਸਤਿ ਸ੍ਰੀ ਅਕਾਲ।